ਜਿਹੜਾ ਕਰਮ ਦੂਸਰੇ ਨੂੰ ਚੋਟ ਪਹੁੰਚਾਉਂਦਾ ਹੈ ਉਸ ਤੋਂ ਦੁੱਖ ਹੀ ਨਿਕਲੇਗਾ ਸੁੱਖ ਨਹੀਂ ਨਿਕਲ ਸਕਦਾ ਕਿਸੇ ਦੇ ਮਨ ਨੂੰ ਤੂੰ ਚੋਟ ਪਹੁੰਚਾਈਏ ਤੋ ਤੈਨੂੰ ਮਾਨਸਿਕ ਪੀੜਾ ਮਿਲੇਗੀ ਕਿਸੇ ਦੇ ਸਰੀਰ ਨੂੰ ਤੂੰ ਚੋਟ ਪਹੁੰਚਾਈਏ ਤੋ ਸਰੀਰ ਤੇਰਾ ਬਚ ਨਹੀਂ ਸਕਦਾ ਤੁਮ ਕਿ ਪ੍ਰਮਾਤਮਾ ਦੇ ਦਰਬਾਰ ਦੇ ਚ ਰੰਗ ਰੂਪ ਨਜ਼ਲ ਭਾਸ਼ਾ ਮذਬ ਦੀ ਵਿਚਾਰ ਨਹੀਂ ਆਉਂਦੀ ਤੇਰਾ ਰੰਗ ਕੈਸਾ ਹੈ ਤੇਰਾ ਰੂਪ ਕੈਸਾ ਹੈ ਤੇਰਾ ਮذਬ ਕੀ ਹੈ tera mulk kaisa teri bhasha ki ye tera varn ki ye teri zat baat ki ye parmatma isde vichar nahi karda fir kisde karda karme karme oye vichar sacha aap sacha darbar us sacche de darbar vich keval karma de vichar hor kuch vi nahi tera mazhab ki hai tera mulk ki hai tera rang roop kaisa hai teri bhasha ki hai zat baat ki hai गोत की है घराना की है कुछ भी नहीं कर्म की है विचार, दुख है, तो समझ लेना कोई ऐसे बीज बोए गए अक्सर मनुख कह है पता नहीं ये दुख क्यों है दरअसल बीज आज बोया तो फल है नहीं? बीज ਫਲ ਤੱਕ ਆਪਣੇ ਵਿਚਾਰ ਕਾਫੀ ਸਮੇਂ ਦਾ ਗਾਇਬ ਹੈ ਅੰਤਰਾਲ ਹੈ ਅੱਜ ਬੀਜ ਬੋਇਆ ਦੋ ਸਾਲ ਚਾਰ ਸਾਲ 10 ਸਾਲ ਬਾਅਦ ਕਿਧਰੇ ਫਲ ਹੈ ਕਈ ਵਾਰ ਪਤਾ ਹੀ ਨਹੀਂ ਚੱਲਦਾ ਇਹ ਦੁੱਖ ਪਤਾ ਨਹੀਂ ਕਿਹੜੇ ਬੀਜ ਦਾ ਫਲ ਹੈ ਮੈਂ ਕਦੋਂ ਬੋਇਆ ਸੀ ਸ਼੍ਰੀ ਗਵੀਰ ਕਨਨ ਆਪਣੇ ਕਰਮ ਕੀ ਗੱਤ ਮੈਂ ਕਿਆ ਜਾਣ ਮੈਂ ਕੀ ਜਾਣੋ ਬਾਬਾ ਰੇ ਏ ਪ੍ਰਭੂ ਮੈਨੂੰ ਕੁਛ ਨਹੀਂ ਪਤਾ ਮੈਂ ਨਹੀਂ ਜਾਣਦਾ ਕਿਉਂ ਤੂੰ ਐਸਾ ਨਿਯਮ ਬਣਾਇਆ ਤੂੰ ਐਸੀ ਮਰਿਆਦਾ ਬਣਾਈਏ ਬੀਜ ਹੁਣ ਬੋਈਏ ਤੇ ਹੁਣੇ ਫਲ ਨਹੀਂ ਹੈ ਉਡੀਕ ਕਰਨੀ ਪੈਗੀ ਉਡੀਕ ਕਰਨੀ ਪੈਗੀ ਮੈਂ ਕਣਕ ਅੱਜ ਬੋਈਏ ਅੱਜ ਕਣਕ ਨਹੀਂ ਹੈ ਅੱਜ ਅੰਬ ਦਾ ਬੂਟਾ ਲਾਇਆ ਹੈ ਅੱਜ ਮੈਨੂੰ ਅੰਬ ਨਹੀਂ ਮਿਲਨੇ ਮੈਂ ਅੱਜ ਅੰਗੂਰ ਦੀ ਬੇਲ ਲਾਈ ਹੈ ਅੱਜ ਅੰਗੂਰ ਕੋਈ ਨਹੀਂ ਆਦਮੀ ਫਲ ਲਈ ਫੁੱਲਾਂ ਲਈ ਅੰਨ ਲਈ 6 ਮਹੀਨੇ ਸਾਲ 2 ਸਾਲ 5 ਸਾਲ 10 ਸਾਲ ਇੰਤਜ਼ਾਰ ਕਰ ਸਕਦਾ ਕਰਦਾ ਹੈ ساری ਦੁਨੀਆ ਚਾਹੁੰਦੀ पाठ किया जप किया अमृत वेले उठ कै अज पाठ से बड़ा किता जब तक तो बड़ा किता हो कुछ भी नहीं ऐसे नहीं, कुछ भी नहीं। हद हो गई अंब का बूटा तू लाया पर तेरा विश्वास कायम है कोई नहीं दो तो चार साल बाद फल आएगा आएगा कई दफा मासूम बच्चे होंगे ने ਕਿ ਮੈਂ ਪਿੱਛੇ ਕਿਸਾਨ ਦੇ ਹੀ ਬੱਚਾ ਰਿਆਂ ਕਰਾਣਾ ਕਿਸਾਨਾਂ ਦਾ ਸੀ ਬਚਪਨਾ ਐਸਾ ਹੁੰਦਾ ਹੈ ਬੀਜ ਹੁਣ ਬੋਇਆ ਸਵੇਰੇ ਤੇ ਸ਼ਾਮ ਨੂੰ ਫਰੋਲ ਕੇ ਵੇਖਦਾ ਪੇ ਪੁੰਗਰਦਾ ਫਿਆ ਕੇ ਨੇ ਬੇਸਬਰੀ ਬੇਸਬਰੀ ਘਰ ਸਵੇਰੇ ਮਿੱਟੀ ਹਟਾ ਰਿਆ ਤੇ ਮੈਂ ਸਵਸਤੇ ਕਹਿ ਰਿਆਂ ਬਹੁਤ ਪੁਰਾਣੀ ਗਲਦੇਸ਼ ਦੀ ਵਣ ਤੋਂ ਪਹਿਲੀ ਦੀ ਗੱਲ ਫੁੱਲਾਂ ਦੇ ਬੀਜ ਮੈਂ ਬੋਏ ਛੋਟੇ ਆਉਂਦੇ ਆਂ ਤੇ ਮੈਂ ਸ਼ਾਮ ਨੂੰ ਫਰੋਲ ਕੇ ਵੇਖਾ ਪਿਆ ਮਾਂ ਕਹਿੰ ਲੱਗੇ ਕੀ ਕਰਨੇ ਸਵੇਰੇ ਤੇ ਬੋਏ ਨੇ ਮੈਂ ਕਿਹ ਦੇਖਦਾ ਪਿਆ ਪੁੰਗਰਦੇ ਪੈਣੇ ਕਿ ਨਹੀਂ ਸਬਰ ਕਰ 5-10 ਦਿਨ ਸਬਰ ਕਰ ਮੈਂ ਸਵੇਰੇ ਦੇਖਾ ਸ਼ਾਮੇ ਮਿੱਟੀ ਹਟਾਵਾਂ ਸਵੇਰੇ ਮਿੱਟੀ ਹਟਾਵਾਂ ਇੱਕ ਦਿਨ ਪਿਤਾ ਜੀ ਨੇ ਕਹੇ ਨਹੀਂ ਪੂੰਗਰਣਗੇ ਤੂੰ ਬੀਜ ਖਰਾਬ ਕਰ ਦਿੱਤਾ ਹੈ ਐਨੀ ਬੇਸਬਰੀ ਬੋਏ ਨੇ ਤੂੰ ਜਰਾ ਸਬਰ ਰੱਖ ਸਵੇਰੇ ਮਿੱਟੀ ਹਟਾ ਕੇ ਦੇਖ ਲੈ ਸ਼ਾਮੇ ਮਿੱਟੀ ਹਟਾ ਕੇ ਦੇਖ ਲੈ ਇਤਨੀ ਬੇਸਬਰੀ ਕਿਧਰੇ ਥੋੜਾ ਜਿਹਾ ਪਾਠ ਸਵੇਰੇ ਕੀਤਾ ਹੈ ਗੁਰਦੁਆਰੇ ਆ ਕੇ ਮੱਥਾ ਟੇਕਿਆ ਕਿਧਰੇ ਖੜਾ ਪਰ ਸ਼ਾਦੀ ਦੇਖ ਵੀ ਕਰਾਈ ਹੋਵੇਗੀ ਚਲੋ ਲੰਗਰ ਵੀ ਕਰਾਇਆ ਹੋਵੇਗਾ ਗੁਸਤਾਖੀ ਮਾਫ देख दल से कोई नहीं आया फलते कोई नहीं मिले चार दिन हो गए हफ्ता हो गया फल से कोई नहीं मिले मैं अर्ज करा हो सकता है जमीन तोह होया हो बीज व्यर्थ भी चला जाए कई बीज नहीं पुंगर दे। और शुभ कर्मांड बोहया होया बीज जो अंत शकरण की धरती बोहया है ਇਕ ਤਿਲ ਨਹੀਂ ਬੰਨੇ ਗਾਲੇ ਮਹਾਰਾਜ ਦੀ ਬਾਣੀ ਕਹਿੰਦੀ ਇਕ ਤਿਲ ਜਿੰਨੀ ਗਾਲ ਨਾ ਵੀ ਵਿਅਰਥ ਨਹੀਂ ਜਾਏਗੀ ਅਲੀਬੋ ਤੋ ਲਾਜ਼ਮੀ ਹੋਏ ਪਤ ਤ ਪਾਵਨ ਹਰ ਬਿਰਦ ਸਰਾਏ ਇਕ ਤਿਲ ਨਹੀਂ ਬੰਨੇ ਗਾਲੇ ਤਿਲ ਜਿੰਨੀ ਵੀ ਵਿਅਰਥ ਨਹੀਂ ਜਾ ਪਰ ਸਬਰ ਤੇ ਰਖ ਸਬਰ ਇਸਵਾਓ ਜੇ ਤੂੰ ਬੰਦਾ ਦ੍ਰਿੜ ਕਰੇ ਵਦਥੀਵੇਂ ਦਰਿਆ ਟੁੱਟ ਨਾ ਥੀ ਵਾਹੜਾ ਬਾਬਾ ਫਰੀਦ ਸਾਗਰ ਦੀ ਤਰ੍ਹਾਂ ਹੋ ਜਾਏਗਾ ਅਗਰ ਤੂੰ ਸਬਰ ਰੱਖਿਆ ਤੇ ਬੇਸਬਰੀ ਨਾਲ ਤੂੰ ਮਿੱਟੀ ਹਟਾਉਂਦਾ ਰਿਹਾ ਤਾਂ ਸ਼ਾਇਦ ਬੀਜ ਪਨ ਪਨ ਤੋਂ ਰਹਿ ਜਾ ਇਧਰ ਤੂੰ ਸ਼ੁਭ ਕਰਮ ਕੀਤਾ ਇਧਰ ਤੂੰ ਗੁਰੂ ਤੇ ਗਿਲੇ ਵੀ ਕਰਦਾ ਰਿਹਾ ਤੂੰ ਗਿਲੇ ਕਰਨਾ ਇੱਕ ਹੋਰ ਕਰਮ ਹੋ ਗਿਆ ਇਸ ਦਾ ਵੀ ਆਪਣਾ ਫਲ ਹੈ ਫਿਰ ਅਰਜ਼ ਕਰਾਂ ਹੁਕਮ ਲਿਖ ਦੁੱਖ ਸੁਖ ਬਾਈ ਲਿਖੇ ਹੋਏ ਹੁਕਮ ਦੇ ਮਤਾਬਕ ਦੁੱਖ ਚੱਲਦਾ ਹੈ ਸੁਖ ਚੱਲਦਾ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਕੋਈ ਉੱਤਮ ਹੈ ਨੀਚ ਬੋਧ ਤੇ ਬੀਜ ਤੋ ਫਲ ਤੇ ਝੋਲੀ ਵਿੱਚ ਆਵੇਗਾ ਹਾਫਿਜ਼ ਹੋਏ ਨੇ ਈਰਾਨ ਦੇ ਇੱਕ ਸੂਫੀ ਸੰਤ ਮੈਂ ਇਹਨਾਂ ਦਾ ਮਕਬਰਾ ਦੇਖਿਆ ਸੀ ਸ਼ਿਰਾਜ਼ ਦੇ ਵਿੱਚ ਇਰਾਨੀ ਕਾਰੀਗਰਾਂ ਨੇ ਤੇ ਇਰਾਨੀ ਸ਼ਰਧਾਲੂਆਂ ਨੇ ਕੱਚ ਨੂੰ ਢਾਲ ਕੇ ਮਕਬਰਾ ਬਣਾਇਆ ਹੈ ਇਹ ਨਹੀਂ ਕੱਚ ਲਿਆ ਕੇ ਉੱਥੇ ਫਿੱਟ ਕੀਤਾ ਨਹੀਂ ਕੱਚ ਨੂੰ ਪਿਗਲਾ ਕੇ ਦੀਵਾਰਾਂ ਗੁੰਬਦ ਸਾਰਾ ਹੀ ਕੱਚ ਔਰ ਇਰਾਨੀ ਕਾਰੀਗਰੀ ਦਾ ਇੱਕ ਨਮੂਨਾ ਹੈ ਦੁਨੀਆ ਤੋਂ ਲੋਕੀ ਆਉਂਦੇ ਨੇ ਦੇਖਦੇ ਨੇ ਕਬਰ ਤੇ ਸੋਨਾ ਚੜਿਆ ਹੈ ਸਾਰਾ ਦਿਨ ਉਸਦੇ ਕਲਾਮ ਦੀ ਟੇਪ ਚੱਲਦੀ ਰਹਿੰਦੀ ਹੈ ਉਰਦੂ, ਫਰਸੀ ਅਤੇ ਇੰਗਲਿਸ਼ ਦੇ ਨਾਲ-ਨਾਲ ਉਸਦਾ ਅਨਵਾਦ ਵੀ ਚੱਲਦਾ ਰਹਿੰਦਾ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਫਕੀਰ ਕੀ ਕਹਿੰਦਾ ਹੈ ਜੋ ਆਏ ਨੇ ਦੇਖਣ ਉਹਨਾਂ ਨੂੰ ਪਤਾ ਤੇ ਚੱਲੇ ਫਕੀਰ ਕੀ ਕਹਿੰਦਾ ਹੈ ਹਾਫਿਜ਼ ਦਾ ਇੱਕ ਮਿੱਤਰ ਸੀ ਬੜੀ ਦੁਖੀ ਹਾਲਤ ਦੇ ਚੋਂ ਹਾਫਿਜ਼ ਦੇ ਕੋਲ ਗਿਆ ਆਪਣੇ ਦੁੱਖਾਂ ਦਾ ਰੋਣਾ ਉਸਨੇ ਰੋਇਆ ਉਹ ਹਾਫਿਜ਼ ਦਾ ਇੱਕ ਕਲਾਮ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਯਾਰਾ ਖੁਦ ਕਰਦਾ ਲਾ ਇਲਾਜ ਨੇਸ ਧਿਆਨ ਨਾਲ ਸੁਣਨਾ ਯਾਰਾ ਖੁਦ ਕਰਦਾ ਰਾ ਇਲਾਜ ਨੇਸ ਕਰਦਨੀ ਖੁਇਸ਼ ਉਹ ਆਮਦ ਨੇ ਪੇਸ਼ اے ਮੇਰੇ ਮਿੱਤਰ ਜੋ ਤੂੰ ਕਰ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਪੁੱਛਿਆ ਹੈ ਇਹ ਫਲ ਝੋਲੀ ਦੇ ਚ ਪਾਣ ਨੂੰ ਰਾਜ਼ੀ ਹੋ ਜਾ ਮੈਂ ਕੁਝ ਵੀ ਨਹੀਂ ਕਰ ਸਕਦਾ ਕਿਉਂ ਇਹ ਵਿਦਾਨ ਖੁਦਾ ਦਾ ਹੈ ਮੇਰਾ ਨਹੀਂ ਇਹ ਨਿਯਮ ਉਸ ਦਾ ਹੈ ਮੈਂ ਉਸ ਦੇ ਨਿਯਮ ਦੇ ਚ ਮਦਖਲਤ ਨਹੀਂ ਕਰ ਸਕਦਾ ਮੇਰੀ ਪਹੁੰਚ ਹੀ ਨਹੀਂ ਹੈ ਸੰਤ ਦਾ ਕੰਮ ਹੈ ਫਕੀਰ ਦਾ ਕੰਮ ਹੈ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਦੇ ਬਸ ਇਤਨਾ ਦਾ ਧਰਮ ਧਰਮ ਤੋਂ ਮਰਾਦ ਮਰਿਆਦਾ ਦੀ ਜਾਣਕਾਰੀ ਕਰਾ ਦੇ। ਸੰ ਉਸ ਦੇ ਨਿਯਮ ਨੂੰ ਬਦਲ ਨਹੀਂ ਸਕਦਾ। ਸੰ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਸਕਦਾ ਹੈ। ਇਸ ਵਾਸਤੇ ਉਹ ਕਹਿ ਰਿਹਾ ਯਾਰਾ ਖੁਦ ਕਰਦਾ ਰਾ ਇਲਾਜ ਨੇਸ ਕਰਦਨੀ ਖੁਇਸ਼ ਉਹ ਆਮਦਨੀ ਦੇਸ਼ ਜੋ ਤੂੰ ਕਰ ਚੁਕੇਂ ਭੌਗਣ ਲਈ ਤਿਆਰ ਹੋ ਜਾ। ਮੇਰੇ ਕੋਲ ਇਸ ਦਾ ਕੋਈ ਇਲਾਜ ਨਹੀਂ ਭਗਤ ਗੁਰੂ ਨਾਨਕ ਦੇਵ ਜੀ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ ਇੰਜ ਕਹਿ ਲੋ ਇਸ ਯੁੱਗ ਦੇ AVTARI ਪੁਰਸ਼ ਦਾ ਫੈਸਲਾ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ लाग सके ना बिन हर के लाया कोई नहीं देता किसी को सजाए सजा बन के आती हैं अपनी खताएं गुरु नानक देव जी महाराज कहते ने मत कोई जानो और किसी के किच हाथ है किसी के हाथ च कुछ भी नहीं जो तू कर्म कीते ने उन्होंने रबी फैसला तेरी चोली च पे है। और कुछ भी नहीं कोई किसी सजा भी नहीं दे सकता हां दिखाई देता है उन्हें चोट पहुँचाईए उन्हें चोट पहुंचाई कोई नहीं देता किसी को सजाए सजा बन के आती हैं अपनी खताएं अक्सर ही ऐसा एक संत नो समझ आ जाती है मैं पढ़ रहा एक दिन ਇਤਿਹਾਸ ਮਹਾਤਮਾ ਬੁੱਧਾ ਚੱਲ ਰਹੇ ਸਨ ਤੇ ਪੱਥਰ ਨਾਲ ਠੋਕਰ ਖਾ ਕੇ ਗਿਰ ਗਏ ਉੱਠਦਿਆਂ ਸਾਰ ਫਿਰ ਪੱਥਰ ਨੂੰ ਨਮਸਕਾਰ ਵੇ ਕਰ ਦੇ ਨਾਲ ਉਹਨਾਂ ਦਾ ਚਿਹਰਾ ਬਿਰਾਹ ਆਨੰਦ ਸੀ ਕੰ ਲਗੇ ਇਸ ਪੱਥਰ ਨੂੰ ਇਹ ਚੁੱਕ ਕੇ ਪਰੇ ਸੁਟਿਏ ਉਹਨਾਂ ਨੇ ਵਾਕਈ ਚੁੱਕ ਕੇ ਇੱਕ ਪਾਸੇ ਹੀ ਕਰ ਦਿੱਤਾ ਕਿ ਕੋਈ ਮੱਥਾ ਠੇਕਣ ਦੇ ਲਾਹੇ ਕਿ ਤੁਹਾਡਾ ਪੈਰ ਜ਼ਖਮੀ ਕਰ ਦਿੱਤਾ ਮਾ ਬੁੱਧ ਕਹਿੰਦੇ ਨਾਨੰਦ ਇੱਕ ਕਰਜ਼ਾ ਸੀ ਨਿਬੜ ਗਿਆ ਨਿਬੜ ਗਿਆ ਤੂੰ ਹੁਣ ਹੋਰ ਕਰਜ਼ਾ ਨਾ ਚੜਾ ਮੇਰੇ ਤੇ ਇੱਕ ਕਰਜ਼ਾ ਸੀ ਮੇਰਾ ਨਿਬੜ ਗਿਆ ਇਹ ਜ਼ਖਮ ਲੱਗ ਬੇ ਨਿਬੜ ਦਿਆ ਨਹੀਂ ਤੇ ਛੋਟੀ ਜਿਹੀ ਚੋਟ ਵੀ ਸ਼ਾਇਦ ਕਿਤੇ ਅਗਲੇ ਜਨਮ ਦਾ ਕਾਰਨ ਨਾ ਬਣਦੀ ਨਿਬੜ ਗਿਆ ਮੈਂ ਸਵਾਸੇ ਧੰਨਵਾਦ ਕੀਤਾ ਐ ਪੱਥਰ ਇਸ ਜ਼ਿੰਦਗੀ 'ਚ ਮਿਲ ਗਿਆ ਚੰਗਾ ਇੱਕ ਬਾਹਰ ਲੈ ਗੇ ਇਸ ਤਰ੍ਹਾਂ ਦੇ ਸੋਚਣ ਵਾਲੇ ਵੀ ਹਨ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੁਕਮ ਲਿਖ ਦੁੱਖ ਸੁਖ ਪਾਈਏ ਉਹ ਲਿਖਿਆ ਹੋਇਆ ਕੀ ਹੈ ਕਰਮੀ ਕਰਮੀ ਹੋਈ ਵਿਚਾਰ ਸੱਚਾ ਆਪ ਸੱਚਾ ਦਰਵਾਜ਼ਾ ਚੋਂ ਕਿ ਕਰਮਾਂ ਸੰਸਾਰ ਦੁੱਖ ਤੇ ਸੁਖ ਹੈ ਤੇ ਬਣਾਇਆ ਪ੍ਰਮਾਤਮਾ ਦਾ ਨਿਯਮ ਹੈ ਇਸ ਵਾਸਤੇ ਭਗਤ ਕੰਨਨ ਸਭ ਕੁਝ ਤੇਰੇ ਹੱਥ ਚ ਨਿਯੰਤ ਤੇ ਤੇਰਾ ਬਣਾਇਆ ਕੋ ਸਾਡਾ ਥੋੜੀ ਬਣਾਇਆ ਭਗਤਾਂ ਦੀ ਗੱਲ ਸਮਝ ਵਿੱਚ ਨਹੀਂ ਆਈ ਜਦ ਭਗਤ ਕਹਿੰਦੇ ਸਭ ਕੁਝ ਤੇਰੇ ਹੱਥੇ ਚ ਹੈ ਤੇਰੇ ਹੱਥ ਤੋਂ ਮੁਰਾਦ ਇਹ ਨਿਯਮ ਤੂੰ ਬਣਾਇਆ ਹੈ ਅਸੀਂ ਨਹੀਂ ਬਣਾਇਆ ਸਾਡਾ ਕੁਝ ਵੀ ਨਹੀਂ ਹੈ ਇਹ ਨਿਯਮ ਤੇਰਾ ਬਣਾਇਆ ਹੈ ਇਸ ਵਾਸਤੇ ਸਭ ਕੁਝ ਤੂੰ ਹੈ ਸਭ ਕੁਝ ਤੂੰ ਹੈ ਨਾਨਕ ਹੁਕਮੇ ਜੇ 부ਝੇ ਤਾਂ ਆਉ ਮੈਂ ਕਹੈ ਨਾ ਕੋਈ ਜਿਸ ਨੂੰ ਇਸ ਹੁਕਮ ਦੀ ਸਮਝ ਆ ਜਾਏ कि संसार एक मर्यादा है और एक लीला है एक तमाशा है लेकिन लीला ते मर्यादा कर्म की जिम्मेवारी सिर्फ मनुख द उसकी लीला यह भी उसकी मर्यादा पशु की जिम्मेवारी नहीं है अगर पंछी दरख्तों तो फल खा जाते हैं

ਜੋ ਮਾਂ ਦੀ ਗੋਦ ਦਾ ਬੱਚਾ ਕਿਸ ਤੇ ਕੋਈ ਜ਼ਿੰਮੇਵਾਰੀ ਨਹੀਂ ਇਹ ਤੇ ਮਾਂ ਦੇ ਪਾਲਣ ਨਾਲ ਪਲ ਰਿਹਾ ਹੈ ਕਿ ਤੇ ਵਿਚਾਰਾ ਖੁਦ ਪਲ ਵੀ ਨਹੀਂ ਸਕੀ ਪ੍ਰਕਿਰਤੀ ਪਾਲਣਾ ਪਈ ਕਰਦੀ ਜ਼ਿੰਮੇਵਾਰੀ ਮਨੁੱਖ ਦੀ ਹੈ ਮਨੁੱਖ ਪਰੋੜ ਹੋਇਆ ਹੈ ਸਿਆਣਾ ਹੋਇਆ ਹੈ ਔਰ ਇਹ ਪ੍ਰਮਾਤਮਾ ਦਾ ਬਣਾਇਆ ਹੋਇਆ ਨਿਯਮ ਤੂੰ ਦੁਖੀ ਹੈ ਤੇਰੇ ਕਰਮ ਤੂੰ ਸੁਖੀ ਹੈ ਤੇਰੇ ਕਰਮ ਕਿਉਂਕਿ ਦੁਖ ਸੁਖ ਹਲ ਹੈ ਕਰਮ ਬੀਜੇ। ਔਰ ਕਿਸੇ ਦਾ ਬੋਇਆ ਆ ਬੀਜ ਕੋਈ ਦੂਸਰਾ ਨਹੀਂ ਖਾ ਸਕਦਾ। ਐਸਾ ਹੁੰਦਾ ਪਿਓ ਨੇ ਬੀਜਿਆ ਜ਼ਮੀਨ ਵਿੱਚ ਪੁੱਤਰ ਫਸਲ ਵੜ ਰਹੀ। ਆਮ ਦਾ ਬੂਟਾ ਪਿਓ ਨੇ ਲਾਇਆ ਸੀ ਅੰਬ ਖਾ ਰਹੇ ਨੇ ਪੋਤਰੇ।